ਛੱਡੋ, ਬਾਜਵਾ ਜੀ ਦੀ ਤਾਂ ਆਪਦੀ ਪਾਰਟੀ 'ਚ ਕੋਈ ਸੁਣਵਾਈ ਨਹੀਂ। ਕੀ ਗੱਲ ਕਰੋਗੇ ਐਸੇ ਬੰਦੇ ਦੀ ਤੁਸੀਂ? ਮੈਂ ਬੜਾ ਸਤਿਕਾਰ ਕਰਦਾ ਸੀ, ਪਰ ਅੱਜ ਉਹ ਐਲਓਪੀ ਨੇ। ਐਲਓਪੀ ਹੋਣ ਨਾਤੇ ਆ 4 ਦਿਨ ਪਹਿਲਾਂ ਕਹਿ ਕੇ ਗਏ ਉਹ, ਜਦੋਂ ਗੋਲਡੀ, ਦਲਵੀਰ ਗੋਲਡੀ, ਜਿੱਦਣ ਉਹਨੇ ਆਮ ਆਦਮੀ ਛੱਡੀ ਤੇ ਉਹਨੇ ਇਹ ਗੱਲ ਕਹੀ, ਪ੍ਰੈਸ ਵਾਲਿਆਂ ਨੇ ਪੁੱਛਿਆ ਤੇ ਉਹ ਕਹਿਣ ਲੱਗੇ ਐਲਓਪੀ ਸਾਹਿਬ, ਲੀਡਰ ਆਫ ਆਪੋਜੀਸ਼ਨ, ਵੀ ਸਵਾਲ ਹੀ ਨਹੀਂ ਪੈਦਾ ਹੋ ਸਕਦਾ ਗੋਲਡੀ, ਦਲਵੀਰ ਗੋਲਡੀ ਕਾਂਗਰਸ ਚ ਆਵੇ। ਉਹਨਾਂ ਦੀ ਤਾਂ ਆਪ ਦੀ ਪਾਰਟੀ 'ਚ ਪੁੱਛ ਨਹੀਂ। ਤੇ ਕੱਲ ਉਹ ਰਾਜਾ ਵੜਿੰਗ ਜਿਹੜਾ ਗਿੱਦੜਵਾਹੇ ਤੋਂ ਉਹਨਾਂ ਦੀ ਧਰਮ ਪਤਨੀ ਇਲੈਕਸ਼ਨ ਲੜ ਰਹੀ ਅੰਮ੍ਰਿਤਾ ਵੜਿੰਗ, ਉਹਨਾਂ ਦੀ ਉਹ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਉਹ ਉਹਨਾਂ ਦੀ ਕੰਪੇਨ ਕਰ ਰਿਹਾ ਸੀ, ਉਹ ਤਾਂ ਕਾਂਗਰਸ ਪਾਰਟੀ 'ਚ ਆ ਗਿਆ। ਤੇ ਦੇਣ ਜਵਾਬ ਬਾਜਵਾ ਸਾਹਿਬ, ਤੁਹਾਡੇ ਤਾਂ ਆਪਸ ਵਿੱਚ ਆਹੀ ਰਾਜ ਰੌਲਾ ਏ। ਜਿਹੜੀ ਗੱਲ ਐਲਓਪੀ ਨੇ ਕਹਿਤੀ ਉਹ ਪ੍ਰਧਾਨ ਨੇ ਕਰਨੀ ਹੈ ਉਹਦੇ ਉਲਟ, ਜਿਹੜੀ ਪ੍ਰਧਾਨ ਨੇ ਕਹਿਤੀ ਤੁਸੀਂ ਕਰਨੀ ਹੈ ਉਲਟ। ਤੁਸੀਂ ਤਾਂ ਮਸ਼ਹੂਰ ਹੋ ਇਸ ਤਰੀਕੇ ਨਾਲ, ਤਾਂ ਹੀ ਇਹ ਪਾਰਟੀਆਂ ਡੁੱਬੀਆਂ ਏ, ਤਾਂ ਹੀ ਇਹ ਪਾਰਟੀਆਂ ਛੱਡ ਕੇ ਕਿਨਾਰਾ ਹੋਇਆ। ਤੁਸੀਂ ਦੋ ਐਲਓਪੀ ਤੇ ਪ੍ਰਧਾਨ ਹੀ ਨਹੀਂ ਤੁਹਾਡੀ ਆਪਸ ਵਿੱਚ ਬਣਦੀ। ਜੇ ਤੁਸੀਂ ਬਿਆਨ ਦਿੱਤਾ, ਰਾਜੇ ਵੜਿੰਗ ਨੇ ਜਾਣ ਕੇ ਉਹਨੂੰ ਉੱਥੇ ਬੁਲਾ ਕੇ ਉਹਦੀ ਕੰਪੇਨ ਸ਼ੁਰੂ ਕਰਵਾਤੀ। ਇਸ ਕਰਕੇ ਤੁਸੀਂ ਢਕੇ ਰਿਹਾ ਕਰੋ। ਤੁਸੀਂ ਕਿਸੇ ਬਾਰੇ ਕੀ ਬੋਲੋਗੇ? ਪਹਿਲਾਂ ਆਪਣੀ ਪਾਰਟੀ ਦਾ ਤਾਂ ਹਾਲ ਦੇਖ ਲਓ ਵੀ ਤੁਹਾਡੀ ਪਾਰਟੀ 'ਚ ਕੀ ਜਗ੍ਹਾ ਹੈ।
ਜੀ।